ਇਦਾਂ ਹੀ ਸਰ ਜੀ, ਮਤਲਬ ਘਰਾਂ ਦਾ ਕੰਮ ਕਰਕੇ ਫਿਰ ਰੋਟੀ ਪਾਣੀ ਖਾਈਦਾ, ਕਮਾ ਕੇ ਲਿਆਈਦਾ ਡੰਗੋ ਡਾਂਗੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਸਰ ਜੀ ਆਨੇ ਵੀ ਚਲੋ ਸਾਡਾ ਕਮਰੇ ਪੈ ਜਾਣ, ਛੱਤਾਂ ਡਿੱਗੀਆਂ, ਤੁਹਾਡੇ ਹੁੰਦੇ ਹੀ ਆ ਡਿੱਗੀਆਂ।
ਇਹਨਾਂ ਭੈਣ ਜੀ ਉਹਨਾਂ ਦਾ ਕਹਿਣਾ ਕਿ ਕੋਈ ਵੀ ਦ- ਜਿੰਨਾ ਵੀ ਸੱਜਣ ਦਾਨੀ ਆ, ਕੋਈ ਵੀ ਦੇਸ਼ ਵਿਦੇਸ਼ ਵਿੱਚ ਆ ਜਾਂ ਲੋਕਲ ਆ, ਸਾਡੇ ਘਰ ਬਾਹਰ ਵੇਖੇ ਜਾਣ, ਸਾਡੀ ਘਰ ਆਣ ਕੇ ਮਦਦ ਕੀਤੀ ਜਾਵੇ। ਵੇਖਿਆ ਵੀ ਕਿਸ ਤਰ੍ਹਾਂ ਇਹਨਾਂ ਦੇ ਘਰ ਦੀਆਂ ਛੱਤਾਂ ਦੇ ਕਿੰਨੇ ਮਾੜੇ ਹਾਲਾਤ ਆ, ਤੇ ਦੇਖੋ ਚੈਨਲ 'ਚ ਕਿਸ ਤਰ੍ਹਾਂ ਛੱਤ ਉੱਤੋਂ ਡਿੱਗੀ ਆ। ਆਟੇ ਵਿੱਚ ਵੀ ਮਿੱਟੀ ਪੁੱਟ ਕੇ ਜਿੱਥੇ ਬਣਾਉਂਦੇ ਸੀ, ਫੱਟੀ ਜੀ ਤੇ ਰੱਖਿਆ ਸੀ ਗੈਸ ਚੁੱਲ੍ਹਾ, ਉੱਥੋਂ ਡਿੱਗ ਕੇ ਫੱਟੀ ਵੀ ਟੁੱਟ ਗਈ ਇਹਨਾਂ ਦੀ, ਤੇ ਇੰਨਾ ਮਾੜਾ ਹਾਲਾਤ ਆ। ਭੈਣ ਜੀ, ਤੁਹਾਡਾ ਬੱਚਾ ਨਸ਼ਾ ਪੱਤਾ ਕਰਦਾ, ਉਹਨੂੰ ਕਿਤੇ ਦਾਖਲ ਦੂਖਲ ਕਰਾਉਣਾ ਤੁਸੀਂ?
ਸਰ ਜੀ, ਕਿੱਥੋਂ ਲਾਈਏ ਖਰਚਾ? ਮਸਾਂ ਆਪਣੀ ਰੋਟੀ ਦਾ ਸਰਦਾ, ਰਾਤ ਨੂੰ ਰੋਟੀ ਖਾ ਕੇ ਤਾਂ ਸੌਣਾ ਹੀ ਆ, ਭੁੱਖਿਆਂ ਤੇ ਰਿਹਾ ਨਹੀਂ ਜਾਂਦਾ।
ਤੇ ਘਰ ਵਾਲੇ ਦੇ ਵੀ ਇਦਾਂ ਹੀ ਸ਼ੁਰੂ ਤੋਂ ਹਾਲਾਤ ਕਿ ਜਾਂ ਹੁਣ ਹੀ ਹੋਏ ਆ?
ਨਹੀਂ ਨਹੀਂ ਸਰ ਜੀ, ਉਹ ਤਾਂ ਸਗੋਂ ਕਾਫੀ ਚਿਰ ਦੇ ਆ, ਐਦਾਂ ਟਾਈਮ ਕੱਢਿਆ, ਰੋਕ ਲੋਕ ਕੇ ਕੱਟਿਆ। ਤਿੰਨ ਮੇਰੀਆਂ ਬੇਟੀਆਂ, ਇੱਕ ਵਿਆਹੁਣ ਵਾਲੀ ਬੇਟੀ ਗਲ ਚੜੀ।
ਤੇ ਫਿਰ ਘਰ ਦਾ ਕਿਸ ਤਰ੍ਹਾਂ ਗੁਜ਼ਾਰਾ ਚੱਲੂਗਾ ਤੁਹਾਡਾ?
ਸਰ ਜੀ, ਇਦਾਂ ਹੀ ਮ- ਕੁੜੀ ਵੀ ਕਰਦੀ ਘਰਾਂ ਦਾ ਕੰਮ, ਮੈਂ ਵੀ ਕਰਦੀ, ਲੋਕਾਂ ਦੇ ਭਾਂਡੇ ਮਾਂਜਦੇ।
ਇਸੇ ਕੰਮ।
ਤੁਹਾਡਾ ਵੀ ਮਨ ਦੁਖੀ ਹੋਏਗਾ ਐਦਾਂ ਦੇ ਪਰਿਵਾਰ ਵੱਲ ਦੇਖ ਕੇ। ਤੁਹਾਡਾ ਵੀ ਮਨ ਦੁਖੀ ਹੋਏਗਾ ਐਦਾਂ ਦੇ ਪਰਿਵਾਰ ਵੱਲ ਦੇਖ ਕੇ। ਮੀਂਹ ਆਉਣ ਨਾਲ ਕੱਚੇ ਮਕਾਨ ਦੇ ਗਰੀਬ ਪਰਿਵਾਰ ਦਾ ਦੇਖੋ ਰੋ ਰੋ ਬੁਰਾ ਹਾਲ। ਮੀਂਹ ਆਉਣ ਨਾਲ ਘਰ ਦੀ ਛੱਤ ਡਿੱਗ ਪਈ ਤੇ ਘਰ ਦੀਆਂ ਕੰਧਾਂ 'ਚ ਵੀ ਤੇੜਾਂ ਨੇ ਤੇ ਘਰ ਦੇ ਬਾਲੇ ਵੀ ਟੇਢੇ ਨੇ। ਦੇਖੋ ਲਾਈਵ ਤਸਵੀਰਾਂ News Punjab ਤੇ। ਦੇਖੋ ਘਰ ਦੇ ਪਰਿਵਾਰ ਦਾ ਕਿਵੇਂ ਬੁਰਾ ਹਾਲ। ਪਤੀ ਨਸ਼ੇ 'ਚ, ਪੁੱਤਰ ਵੀ ਨਸ਼ੇ 'ਚ, ਮਾਂ ਲੋਕਾਂ ਦੇ ਘਰ ਦਾ ਕੰਮ ਕਰਕੇ ਕਰਦੀ ਹੈ ਗੁਜ਼ਾਰਾ। ਤੇ ਦੇਖੋ ਲਾਈਵ ਤਸਵੀਰਾਂ News Punjab ਤੇ। ਤੇ ਸਰਕਾਰ ਅੱਗੇ ਤੇ ਹੋਰ ਆਮ ਜਨਤਾ ਲੋਕਾਂ ਅੱਗੇ ਅਪੀਲ ਕਰ ਰਹੀ ਹੈ ਕਿ ਮੇਰੀ ਘਰ ਦੀ ਛੱਤ ਬਣਾਈ ਜਾਵੇ।
ਹਾਂਜੀ ਆਂਟੀ, ਕੀ ਨਾਮ ਤੁਹਾਡਾ?
ਰਾਜ ਕੌਰ।
ਹਾਂਜੀ ਆਂਟੀ, ਦੇਖੀਏ ਤਾਂ ਤੁਹਾਡੇ ਘਰ ਦੇ ਹਾਲਾਤ ਕਾਫੀ ਮਾੜੇ ਆ, ਠੀਕ ਆ। ਬਾਹਰ ਹੀ ਤੁਸੀਂ ਰੋਟੀ ਪਾਣੀ ਬਣਾਉਣ ਡੇ ਜੇ, ਉੱਥੇ ਤੁਸੀਂ ਬਣਾਉਂਦੇ, ਉੱਥੇ ਖਾਂਦੇ ਪੀਂਦੇ ਸੌਂਦੇ ਜੇ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਏਦਾਂ ਸਰ ਜੀ, ਮਸਾਂ ਹੀ ਏਦਾਂ ਹੀ ਚਿੱਕੜ ਚ ਖਾ ਲੈਣੀ, ਛੱਤ ਡਿੱਗੀ ਤੁਹਾਡੇ ਹੁੰਦੇ ਰਾਤੀਆਂ ਹੀ ਆਪ ਮਸਾਂ ਹੀ ਬਸੇ।
ਤੇ ਘਰ ਵਾਲਾ ਤੁਹਾਡਾ ਕੀ ਕਰਦਾ ਜੇ?
ਉਹ ਵੀ ਨਸ਼ੇ ਪੱਤੇ ਕਰਦਾ, ਜਿਹੜਾ ਘਰ ਬਾਹਰ ਹੀ ਖਾ ਛੱਡਿਆ, ਬੇਟਾ ਵੀ ਨਸ਼ੇ।
ਤੇ ਬੇਟਾ ਵੀ ਨਸ਼ਾ ਪੱਤਾ ਹੀ ਕਰਦਾ?
ਹਾਂਜੀ ਹਾਂਜੀ, ਬੇਟਾ ਵੀ।
ਤੇ ਘਰ ਰੋਟੀ ਪਾਣੀ ਜੋਗੇ ਪੈਸੇ ਦਿੰਦੇ ਹੁਣ ਤੇ?
ਨਹੀਂ ਸਰ ਜੀ, ਦਿੰਦੇ ਹੀ ਨਹੀਂ। ਕਿਸੇ ਵੇਲੇ ਇਦਾਂ ਹੀ ਮੈਂ ਘਰਾਂ ਦਾ ਕੰਮ ਕਰਦੀ ਹਾਂ, ਬਾਹਰੋਂ ਲਿਆ ਕੇ ਫਿਰ ਰੋਟੀ ਪਕਾਈ ਦੀ, ਕਿਸੇ ਵੇਲੇ ਇਦਾਂ ਟਾਈਮ ਪਾਸ ਕਰੀਦਾ।
ਹੋਰ ਦਿਖਾ ਲੋਗੇ ਕਿੱਥੇ ਤੁਹਾਡੀ ਛੱਤ ਡਿੱਗੀ ਸੀ ਰਾਤੀ? ਆ ਦਿਖਾ ਲਓ ਕਿੱਥੇ ਛੱਤ ਡਿੱਗੀ ਆ ਰੋ।
ਹਾਂਜੀ, ਆ ਜੇ ਡਿੱਗੀ ਛੱਤ, ਵੇਖੋ ਆਹ।
ਮੈਂ ਕੈਮਰਾਮੈਨ ਦਿਖਾਉਣਾ ਕਿ ਇੱਕ ਦਿਖਾਈ ਦੇ ਘਰ ਦੀ ਛੱਤ ਕਿਸ ਤਰ੍ਹਾਂ ਡਿੱਗੀ। ਇਹ ਰਾਤੀ ਡਿੱਗੀ ਮੀਂਹ ਆਉਣ ਨਾਲ?
ਹਾਂਜੀ ਹਾਂਜੀ।
ਤੁਹਾਡੇ ਤੇ ਬਾਲੇ ਵੀ ਕਾਫੀ ਲਿਫ ਚੁੱਕੇ ਸਾਰੇ ਕਮਰੇ ਦੇ।
ਹਾਂਜੀ, ਆਵੇ ਇੱਥੇ ਰੋਟੀ ਡੇ ਬਣਾਉਣ, ਮੈਂ ਮਸਾਂ ਹੀ ਬਚੀ।
ਅੱਛਾ, ਮਿੱਟੀ ਥੱਲੇ ਤੱਕ ਆ ਗਈ ਸੀ।
ਹਾਂਜੀ, ਥੱਲੇ ਤੱਕ ਆਵੇ, ਆਟੇ 'ਚ ਵੀ ਪੈ ਗਿਆ ਉਹ ਆਟਾ ਵੀ ਸਾਡੇ ਹੁੰਦੇ ਆ। ਆਹ ਵੇਖੋ, ਆਹ ਵੇਖੋ।
ਇੰਨਾ ਮਾੜਾ ਹਾਲ ਜੀ ਲੈ। ਤੇ ਕਿੰਨਾ ਚਿਰ ਹੋ ਗਿਆ ਘਰ ਦਾ ਨਸ਼ਾ ਪੱਤਾ ਕਰਦੇ ਨੂੰ?
ਸਰ ਜੀ, ਬੜਾ ਚਿਰ ਹੋ ਗਿਆ ਉਹ।
ਤੇ ਬੇਟਾ ਤੁਹਾਡਾ ਵੀ ਤਾਂ ਨਸ਼ੇ ਪੱਤੇ ਲੱਗਾ ਰਹਿੰਦਾ?
ਬੇਟਾ ਵੀ ਜੋ ਕਰਦਾ, ਹਾਂਜੀ, ਉਹ ਵੀ ਨੇ ਵੀ ਨਸ਼ਾ ਕੀਤਾ, ਐਦਾਂ ਬਾਹਰ ਆਉਂਦਾ ਹੀ ਨਹੀਂ ਘਰ, ਜਿੱਥੇ ਮਰਜ਼ੀ ਡਿੱਗਾ ਰਹਿੰਦਾ ਘਰ।
ਤੇ ਇਹ ਤੇ ਫਿਰ ਤੁਹਾਡੇ ਲਈ ਬਹੁਤ ਔਖਾ ਹੋ ਜਾਂਦਾ ਰੋਟੀ ਪਾਣੀ ਬਣਾਉਣਾ ਬਾਹਰ।
ਹਾਂਜੀ ਹਾਂਜੀ ਸਰ ਜੀ, ਵੇਖ ਲਓ, ਆਹ ਚਿੱਕੜ 'ਚ ਡੈਮ ਬਣਾਵਾਂ ਰੋਟੀ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਇਦਾਂ ਹੀ ਸਰ ਜੀ, ਮਤਲਬ ਘਰਾਂ ਦਾ ਕੰਮ ਕਰਕੇ ਫਿਰ ਰੋਟੀ ਪਾਣੀ ਖਾਈਦਾ, ਕਮਾ ਕੇ ਲਿਆਈਦਾ ਡੰਗੋ ਡਾਂਗੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਸਰ ਜੀ ਆਨੇ ਵੀ ਚਲੋ ਸਾਡਾ ਕਮਰੇ ਪੈ ਜਾਣ, ਛੱਤਾਂ ਡਿੱਗੀਆਂ, ਤੁਹਾਡੇ ਹੁੰਦੇ ਹੀ ਆ ਡਿੱਗੀਆਂ।
ਇਹਨਾਂ ਨੇ ਭੈਣ ਜੀ ਉਹਨਾਂ ਦਾ ਕਹਿਣਾ ਕਿ ਕੋਈ ਵੀ ਦ- ਜਿੰਨਾ ਵੀ ਸੱਜਣ ਦਾਨੀ ਆ, ਕੋਈ ਵੀ ਦੇਸ਼ ਵਿਦੇਸ਼ ਵਿੱਚ ਆ ਜਾਂ ਲੋਕਲ ਆ, ਸਾਡੇ ਘਰ ਬਾਹਰ ਵੇਖੇ ਜਾਣ, ਸਾਡੀ ਘਰ ਆਣ ਕੇ ਮਦਦ ਕੀਤੀ ਜਾਵੇ। ਵੇਖਿਆ ਵੀ ਕਿਸ ਤਰ੍ਹਾਂ ਇਹਨਾਂ ਦੇ ਘਰ ਦੀਆਂ ਛੱਤਾਂ ਦੇ ਕਿੰਨੇ ਮਾੜੇ ਹਾਲਾਤ ਆ। ਤੇ ਦੇਖੋ ਚੈਨਲ 'ਚ ਕਿਸ ਤਰ੍ਹਾਂ ਛੱਤ ਉੱਤੋਂ ਡਿੱਗੀ ਆ, ਆਟੇ ਵਿੱਚ ਵੀ ਮਿੱਟੀ ਪੁੱਟ ਕੇ ਜਿੱਥੇ ਬਣਾਉਂਦੇ ਸੀ, ਫੱਟੀ ਜਿਹਤੇ ਰੱਖਿਆ ਸੀ ਗੈਸ ਚੁੱਲ੍ਹਾ, ਉੱਥੋਂ ਡਿੱਗ ਕੇ ਫੱਟੀ ਵੀ ਟੁੱਟ ਗਈ ਇਹਨਾਂ ਦੀ। ਤੇ ਇੰਨਾ ਮਾੜਾ ਹਾਲਾਤ ਆ। ਭੈਣ ਜੀ, ਤੁਹਾਡਾ ਬੱਚਾ ਨਸ਼ਾ ਪੱਤਾ ਕਰਦਾ, ਉਹਨੂੰ ਕਿਤੇ ਦਾਖਲ ਦੂਖਲ ਕਰਾਉਣਾ ਤੁਸੀਂ?
ਸਰ ਜੀ, ਕਿੱਥੋਂ ਲਾਈਏ ਖਰਚਾ? ਮਸਾਂ ਆਪਣੀ ਰੋਟੀ ਦਾ ਸਰਦਾ, ਰਾਤ ਨੂੰ ਰੋਟੀ ਖਾ ਕੇ ਤਾਂ ਸੌਣਾ ਹੀ ਆ, ਭੁੱਖਿਆਂ ਤੇ ਰਿਹਾ ਨਹੀਂ ਜਾਂਦਾ।
ਤੇ ਘਰ ਵਾਲੇ ਦੇ ਵੀ ਇਦਾਂ ਹੀ ਸ਼ੁਰੂ ਤੋਂ ਹਾਲਾਤ ਕਿ ਜਾਂ ਹੁਣ ਹੀ ਹੋਏ ਆ?
ਨਹੀਂ ਨਹੀਂ ਸਰ ਜੀ, ਉਹ ਤਾਂ ਸਗੋਂ ਕਾਫੀ ਚਿਰ ਦੇ ਆ, ਐਦਾਂ ਟਾਈਮ ਕੱਢਿਆ, ਰੋਕ ਲੋਕ ਕੇ ਕੱਟਿਆ। ਤਿੰਨ ਮੇਰੀਆਂ ਬੇਟੀਆਂ, ਇੱਕ ਵਿਆਹੁਣ ਵਾਲੀ ਬੇਟੀ ਗਲ ਚੜੀ।
ਤੇ ਫਿਰ ਘਰ ਦਾ ਕਿਸ ਤਰ੍ਹਾਂ ਗੁਜ਼ਾਰਾ ਚੱਲੂਗਾ ਤੁਹਾਡਾ?
ਸਰ ਜੀ, ਇਦਾਂ ਹੀ ਮ- ਕੁੜੀ ਵੀ ਕਰਦੀ ਘਰਾਂ ਦਾ ਕੰਮ, ਮੈਂ ਵੀ ਕਰਦੀ, ਲੋਕਾਂ ਦੇ ਭਾਂਡੇ ਮਾਂਜਦੇ।
ਇਸੇ ਕਮਰੇ 'ਚ ਹੀ ਸਾਰਾ ਪਰਿਵਾਰ ਰਹਿੰਦਾ ਜੀ?
ਹਾਂਜੀ, ਇੱਥੇ ਹੀ ਰਹਿੰਦਾ।
ਦੇਖੋ ਭੈਣ ਜੀ ਉਹਨਾਂ ਦਾ ਕਿ ਇਸੇ ਕਮਰੇ ਵਿੱਚ ਹੀ ਰਹਿੰਦੇ ਆ ਸਾਰਾ ਪਰਿਵਾਰ, ਇੱਕ ਇੱਕੋ ਹੀ ਬੈੱਡ ਆ। ਭੈਣ ਜੀ ਉਹਨਾਂ ਦਾ ਕਹਿਣਾ ਇੱਕੋ ਹੀ ਬੈੱਡ ਆ। ਤੇ ਵੇਖੋ ਬਾਲੇ ਵੀ ਲਿਫ ਚੁੱਕੇ ਆ, ਕਿਸ ਤਰ੍ਹਾਂ ਟੇਢੇ ਹੋ ਗਏ ਆ। ਤੇ ਉੱਥੇ ਅਲਮਾਰੀ ਆ, ਅਲਮਾਰੀ ਦੇ ਉੱਪਰ ਟਰੰਕ ਟਰੁੰਕ ਰੱਖਿਆ ਵਿਚਾਰਿਆਂ ਨੇ। ਤੇ ਉਹ ਇੱਟਾਂ ਵੀ ਬਾਹਰ ਆਉਣੀ, ਕਿਸੇ ਟਾਈਮ ਇੱਟਾਂ ਵੀ ਵਿੱਚ ਡਿੱਗ ਸਕਦੀਆਂ ਵਾ। ਤੇ ਮਿੱਟੀ ਵੀ ਥੱਲੇ ਤੱਕ ਡਿੱਗ ਗਈ ਅਲਮਾਰੀ ਦੇ, ਵੇਖੋ ਪੈਰਾਂ ਤੱਕ ਆ ਗਈ। ਕਿੰਨਾ ਮਾੜਾ ਹਾਲਾਤ ਆ ਘਰ ਦੇ। ਤੇ ਮੇਰਾ ਵੀਰ ਕੋਈ ਵੀ ਸੱਜਣ ਦਾਨੀ ਆ, ਇਹਨਾਂ ਦੇ ਭੈਣ ਜੀ ਦੇ ਘਰ ਤੱਕ ਆਣ ਕੇ ਮਦਦ ਕਰ ਸਕਦਾ। ਜਿੰਨੇ ਮੇਰੇ ਵੀਰ ਭਰਾ ਨੇ ਆਉਣਾ ਵਾ ਤੇ ਇੱਥੇ ਆਣ ਕੇ ਇਹਨਾਂ ਦੇ ਘਰ ਮਦਦ ਕਰ ਸਕਦਾ ਵਾ ਕਿ ਇੰਨੇ ਹਾਲਾਤ ਮਾੜੇ ਆ। ਤੇ ਸਾਈਡਾਂ ਨੂੰ ਦੇਖੋ, ਨੁੱਕਰਾਂ ਵੀ ਜਿਹੜੀਆਂ ਮਿੱਟੀ ਦੀ ਕੰਧਾਂ ਵਾ, ਉਹ ਵੀ ਸਾਈਡਾਂ ਤੋਂ ਹੋਣੀਆਂ ਲਿਫੰਡੀਆਂ ਵਾ। ਤੇ ਭੈਣ ਜੀ, ਜਿਹੜੇ ਪੈ ਦੇਸ਼ ਵਿਦੇਸ਼ 'ਚ ਰਹਿੰਦੀ ਦੁਨੀਆ, ਉਹਨਾਂ ਨੂੰ ਤੁਸੀਂ ਕੀ ਅਪ- ਅਪੀਲ ਕਰਨਾ ਚਾਹੁੰਦੇ ਜਾਂ ਲੋਕਲ ਰਹਿੰਦੇ ਆ ਕਿ ਘਰ ਬਾਰ ਆਪਣਾ ਬਣਾਉਣ ਵਾਸਤੇ?
ਅਸੀਂ ਆਪਣੇ ਵਾਸਤੇ, ਘਰ ਵਾਸਤੇ ਆਨੇ ਬਣਾਉਣ।
ਠੀਕ ਹੈ ਜੀ।
ਹਾਂਜੀ।
ਕੀ ਤੁਸੀਂ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਇਹੋ ਆਨੇ ਵੀ ਸਾਡਾ ਘਰ ਬਣ ਜੇ ਤੇ ਅਸੀਂ ਵੀ ਕਿਤੇ ਆਪਣੇ ਘਰ ਖਲੋਈਏ, ਕਿਤੇ ਅਸੀਂ ਚਿੱਕੜ 'ਚ ਖਲੋਣ ਡਿਆ ਕੋਈ ਸਾਡਾ ਜੀਣ ਵਾ।